ਵੀਰੋ ਸਤਿ ਸ਼੍ਰੀ ਅਕਾਲ ਜੀ, ਜਿਹੜੇ ਵੀ ਵੀਰ ਇਸ ਵੀਡੀਓ ਨੂੰ ਵੇਖ ਰਹੇ ਨੇ, ਤੇ ਤੁਹਾਨੂੰ ਸਾਰਿਆਂ ਨੂੰ ਦੱਸਦੇ ਹਾਂ ਵੀ ਆਪਣੀ ਇੱਕ ਬੁੱਕ ਐਂਡ ਵਿਨ ਜਿਹੜੀ ਸਕੀਮ ਚੱਲ ਰਹੀ ਹੈ, ਇਹ ਸਕੀਮ ਦੀਆਂ ਡਿਟੇਲ ਸੁਣ ਲਓ। ਬਹੁਤ ਵਧੀਆ ਤੁਹਾਡੇ ਵਾਸਤੇ ਇਹ ਸਕੀਮ ਹੈਗੀ। ਜਿਹੜੇ ਵੀ ਵੀਰ rotavator ਲੈਣ ਬਾਰੇ ਸੋਚ ਰਹੇ ਨੇ, ਠੀਕ ਹੈ, ਉਹਨਾਂ ਵਾਸਤੇ rotavator ਬਿਲਕੁਲ ਫ੍ਰੀ ਦੇ ਵਿੱਚ ਜਿੱਤਣ ਦਾ ਮੌਕਾ ਹੈਗਾ। ਕਰਨਾ ਕੀ ਹੈ, ਤੁਸੀਂ ਬੁਕਿੰਗ ਕਰਵਾਉਣੀ ਹੈ। ਬੁਕਿੰਗ ਕਰਵਾਉਣ ਦਾ ਤੁਹਾਡਾ ਵੀ ਘੱਟੋ ਘੱਟ ਤੁਸੀਂ ਹਜ਼ਾਰ ਰੁਪਇਆ ਸਾਨੂੰ ਪੇ ਕਰਨਾ ਗਾ। ਜਿਹੜਾ ਇਹ ਸਕਰੀਨਸ਼ਾਟ ਆਪਣਾ ਕਿਊ ਆਰ ਕੋਡ ਜਿਹੜਾ ਦਿਖ ਰਿਹਾ, ਇਹਨੂੰ ਸਕਰੀਨਸ਼ਾਟ ਲੈ ਲਓ ਤੇ ਇਸ ਦੇ ਉੱਤੇ ਤੁਸੀਂ ਪੇਮੈਂਟ ਕਰ ਦੇਣੀ ਆ। ਕਿੰਨੇ ਫੁੱਟਾ ਤੁਸੀਂ rotavator ਬੁੱਕ ਕਰਵਾਉਣਾ ਉਹਦੀ ਡਿਟੇਲ ਭੇਜ ਦੇਣੀ ਆ, ਕਿਹੜੇ tractor ਦੇ ਉੱਤੇ ਤੁਸੀਂ ਇਹ ਚਲਾਉਣਾ ਉਹਦੀ ਡਿਟੇਲ ਭੇਜ ਦੇਣੀ ਆ, ਤੁਹਾਡਾ ਨਾਮ, ਪਤਾ, ਇਹ ਪੂਰੀ ਡਿਟੇਲ ਸਾਨੂੰ WhatsApp ਦੇ ਉੱਤੇ ਥੱਲੇ ਚੱਲਦੇ ਜਿਹੜੇ ਨੰਬਰ ਨੇ ਇਹਨਾਂ ਦੇ ਉੱਤੇ ਭੇਜ ਦੇਣੀ ਆ। ਫਾਇਦੇ ਤੁਹਾਨੂੰ ਇਸ ਬੁਕਿੰਗ ਦੇ, ਐਡਵਾਂਸ ਬੁਕਿੰਗ ਦੇ ਕੀ ਕੀ ਹੈ? ਜਿਸ ਦਿਨ ਪੀ ਏ ਯੂ ਦੇ ਮੇਲੇ ਦਾ ਦੂਸਰਾ ਦਿਨ ਹੋਊਗਾ, ਚੌਦਾਂ ਅਗਸਤ ਨੂੰ ਤਕਰੀਬਨ ਚਾਰ ਵਜੇ ਆਪਾਂ ਜਿਹੜਾ ਉਸ ਦਿਨ ਤੱਕ ਜਿੰਨੀਆਂ ਵੀ ਬੁਕਿੰਗਾਂ ਹੋਣਗੀਆਂ, ਚਾਹੇ ਤੁਸੀਂ ਔਨਲਾਈਨ ਬੁਕਿੰਗ ਕਰਵਾਈ ਹੈਗੀ ਫੋਨ ਫੋਨ ਦੇ ਉੱਤੇ, ਤੇ ਚਾਹੇ ਤੁਸੀਂ ਯੂਨੀਵਰਸਿਟੀ ਦੇ ਮੇਲੇ ਦੇ ਵਿੱਚ ਤੇਰਾਂ ਜਾਂ ਚੌਦਾਂ ਤਰੀਕ ਨੂੰ ਆਫਲਾਈਨ ਬੁਕਿੰਗ ਕਰਵਾਉਣੇ ਹੋ ਪ੍ਰੋਡਕਟ ਨੂੰ ਵੇਖ ਕੇ, ਠੀਕ ਹੈ, ਉਹ ਡਿਪੈਂਡ ਕਰਦਾ ਤੁਹਾਡਾ ਬੁਕਿੰਗ ਦਾ ਜਿਹੜਾ ਸਿਸਟਮ ਕੀ ਹੈਗਾ। ਕਿਸੇ ਵੀ ਤਰ੍ਹਾਂ ਤੁਸੀਂ ਬੁਕਿੰਗ ਕਰਵਾਓਗੇ, ਉਸ ਦਿਨ ਤੱਕ ਜਿੰਨੀਆਂ ਵੀ ਬੁਕਿੰਗਾਂ ਹੋਣਗੀਆਂ ਉਹਨਾਂ ਦੇ ਵਿੱਚੋਂ ਕਿਸੇ ਇੱਕ ਵੀਰ ਨੂੰ ਅੱਠ ਫੁੱਟਾ ਪ੍ਰਾਈਮ ਐਗਰੀਟੈਕ ਦਾ ਅਰਥ ਮਾਡਲ ਹੈ ਜਿਹੜਾ ਹੈਵੀ ਦੇ ਵਿੱਚ, ਅਰਥ ਪ੍ਰੋ ਨਵਾਂ ਲਾਂਚ ਜਿਹੜਾ ਆਪਾਂ ਕਰਨਾਗਾ, ਠੀਕ ਹੈ, ਉਹ ਮਾਡਲ ਤੁਸੀਂ ਜਿੱਤ ਸਕਦੇ ਹੋਗੇ। ਉਹ ਕਿਸੇ ਇੱਕ ਵੀਰ ਨੂੰ ਬਿਲਕੁਲ ਫ੍ਰੀ ਆਫ ਕਾਸਟ ਤੁਹਾਡੇ ਉਹ ਹਜ਼ਾਰ ਰੁਪਏ ਦੇ ਵਿੱਚ। ਉਸ ਤੋਂ ਬਾਅਦ ਜਿਹੜੇ ਜਿਹੜੇ ਵੀਰ ਉਸ ਦਿਨ ਤੱਕ ਬੁੱਕ ਕਰਵਾਉਣਗੇ, ਦੇਖੋ ਵੀ ਮੰਨ ਲਓ ਵੀ ਜੇ ਦੋ ਸੌ ਬੰਦਾ ਬੁੱਕ ਕਰਵਾਉਂਦਾ ਗਾ, ਦੋ ਸੌ ਦੇ ਵਿੱਚੋਂ ਕਿਸੇ ਇੱਕ ਵੀਰ ਨੂੰ ਤਾਂ ਉਹ ਫ੍ਰੀ ਆਫ ਕਾਸਟ ਉਹ rotavator ਮਿਲ ਗਿਆ। ਜਿਹੜੇ ਬਾਕੀ ਭਰਾਵਾਂ ਨੇ ਬੁਕਿੰਗ ਕਰਵਾਈ ਹੈ ਤਾਂ ਤੁਹਾਡਾ ਜਿਹੜਾ ਹਜ਼ਾਰ ਰੁਪਇਆ ਗਾ ਉਹ ਬਿਲਕੁਲ ਸੇਫ ਪਿਆ ਗਾ, ਠੀਕ ਹੈ, ਉਹ ਤੁਹਾਡਾ ਖਤਮ ਨਹੀਂ ਹੋਇਆ, ਠੀਕ ਹੈ। ਉਹਦਾ ਤੁਹਾਨੂੰ ਬੈਨੀਫਿਟ ਕੀ ਮਿਲੂਗਾ ਵੀ ਚਾਹੇ ਤੁਸੀਂ rotavator ਖਰੀਦਣਾ, ਮੰਨ ਲਓ ਤੁਸੀਂ rotavator ਦੀ ਡੀਲ ਕਰ ਲਈ, rotavator ਤੁਸੀਂ ਖਰੀਦਣਾ ਗਾ, ਜਦੋਂ ਤੁਸੀਂ ਤੁਹਾਡਾ ਫਾਈਨਲ ਬਿੱਲ ਬਣੂਗਾ ਉਸ ਦੇ ਵਿੱਚੋਂ ਹਜ਼ਾਰ ਰੁਪਇਆ ਕੱਟ ਕੇ ਤੁਸੀਂ ਬਾਕੀ ਪੈਂਡਿੰਗ ਪੇਮੈਂਟ ਕਰ ਦੇਣੀ ਆ, ਯਾਨੀ ਉਹ ਹਜ਼ਾਰ ਰੁਪਇਆ ਤੁਹਾਡਾ ਐਡਵਾਂਸ ਕੰਪਨੀ ਦੇ ਖਾਤੇ ਦੇ ਵਿੱਚ ਜਮ੍ਹਾਂ ਰਹੂਗਾ। ਜੇ ਤੁਸੀਂ rotavator ਨਹੀਂ ਲੈਣਾ, ਤੁਹਾਨੂੰ ਕੋਈ ਸੈਕਿੰਡ ਹੈਂਡ rotavator ਮਿਲ ਗਿਆ ਜਾਂ ਤੁਹਾਡੇ ਕੋਲੇ ਪਹਿਲਾਂ ਹੀ rotavator ਚੱਲ ਰਿਹਾ, ਵੀ ਤੁਹਾਡਾ ਮਨ ਬਣ ਗਿਆ ਵੀ ਯਾਰ ਆਪਾਂ ਤਾਂ ਹਲੇ ਅਪਡੇਟ ਕਰਨਾ ਨਹੀਂ ਹੈਗਾ ਨਾ, ਤਾਂ ਤੁਸੀਂ rotavator ਦੇ ਬਲੇਡ ਲੈਣੇ ਨੇ, ਪੀਟੀਓ ਸ਼ਾਫਟ ਲੈਣੀ ਆ, ਕੋਈ ਗੇਅਰ ਲੈਣਾ, ਕੋਈ ਵੀ ਪਾਰਟ ਤੁਸੀਂ rotavator ਦਾ ਜਿਹੜੀ ਚੀਜ਼ ਸਾਡੇ ਕੋਲੇ ਅਵੇਲੇਬਲ ਆ ਉਹ ਤੁਸੀਂ ਲੈਣੀ ਆ। ਮੰਨ ਲਓ ਹੁਣ ਤੁਸੀਂ ਸੁਪਰ ਸੀਡਰ ਦੇ ਬਲੇਡ ਲੈਣੇ ਨੇ ਤਾਇਓ ਜਾਪਾਨ ਦੇ, ਠੀਕ ਹੈ, ਤਾਂ ਸੱਠ ਬਲੇਡ ਨੇਗੇ ਜਿਹੜੇ ਮੰਨ ਲਓ ਤਕਰੀਬਨ ਪੰਦਰਾਂ ਹਜ਼ਾਰ ਦੇ ਬਣਦੇ ਨੇਗੇ, ਠੀਕ ਹੈ, ਜਾਂ ਜੋ ਵੀ ਉਹਨਾਂ ਦਾ ਰੇਟ ਆ ਉਹਦੇ ਅਕੋਰਡਿੰਗਲੀ ਬਣਦੇ ਨੇ ਨਾ, ਤਾਂ ਹਜ਼ਾਰ ਰੁਪਇਆ ਤੁਹਾਡਾ ਆਇਆ ਪਿਆ ਤਾਂ ਤੁਸੀਂ ਚੌਦਾਂ ਹਜ਼ਾਰ ਰੁਪਇਆ ਪੇ ਕਰ ਦੇਣਾ ਗਾ, ਠੀਕ ਹੈ। ਅਤੇ ਬਾਕੀ ਮੈਂ ਤੁਹਾਨੂੰ ਦੱਸਾਂ ਵੀ ਜਿਵੇਂ ਤਾਇਓ ਦੇ ਜਿਹੜੇ ਬਲੇਡਾਂ ਦੇ ਉੱਤੇ ਹੁਣ ਇਸ ਟਾਈਮ ਅਸੀਂ ਇੱਕ ਆਫਰ ਦੇ ਰਹੇ ਹਾਂ, ਬਹੁਤ ਵਧੀਆ ਆਫਰ ਹੈ ਵੀ ਜਿਸ ਰੇਟ ਦੇ ਵਿੱਚ ਅਸੀਂ ਪੀ ਏ ਯੂ ਦੇ ਮੇਲੇ ਤੇ ਜਾਂ ਰਾਜਪੁਰੇ ਦੇ ਮੇਲੇ ਦੇ ਵਿੱਚ ਆਪਾਂ ਕਹਿ ਦਈਏ ਵੀ ਬੁਕਿੰਗ ਕੀਤੀ ਹੈਗੀ ਬਲੇਡਾਂ ਦੀ, ਹੈ ਨਾ, ਉਸ ਰੇਟ 'ਤੇ ਹੀ ਤੁਸੀਂ ਇੱਥੋਂ ਬਲੇਡ ਲੈ ਸਕਦੇ ਹੋ। ਪਹਿਲਾਂ ਜਿਹੜਾ ਬਲੇਡ ਦਾ ਮਾਰਕੀਟ ਰੇਟ ਸੀਗਾ ਉਹ ਦੋ ਸੌ ਸੱਤਰ ਰੁਪਏ ਸੀਗਾ, ਫਿਰ ਢਾਈ ਸੌ ਰੁਪਏ ਵੀ ਬਲੇਡ ਵਿਕਿਆ, ਅਤੇ ਇਸ ਟਾਈਮ ਤੁਹਾਨੂੰ ਆਗਾ ਜਿਹੜਾ ਬਲੇਡ ਉਸ ਤੋਂ ਵੀ ਇੱਕ ਵਧੀਆ ਜਾਇਜ਼ ਰੇਟ ਦੇ ਉੱਤੇ ਮਿਲੂਗਾ, ਢਾਈ ਸੌ ਤੋਂ ਵੀ ਲੈਸ ਦੇ ਉੱਤੇ, ਠੀਕ ਹੈ। ਜੇ ਕਿਸੇ ਵੀਰ ਨੇ ਬਲੇਡ ਲੈਣਾ ਤਾਂ ਤੁਸੀਂ ਉਹ ਵੀ ਲੈ ਸਕਦੇ ਹੋਗੇ। ਤੁਹਾਡਾ ਜਾਣੀ ਉਹ ਹਜ਼ਾਰ ਰੁਪਈਆ ਹੈਗਾ ਜਿਹੜਾ ਉਹ ਵੇਸਟ ਨਹੀਂ ਹੋਊਗਾ। ਪੀ ਏ ਯੂ ਦਾ ਚੌਦਾਂ ਸਤੰਬਰ ਵਾਲਾ ਜਿਹੜਾ ਦਿਨ ਹੈਗਾ ਮੇਲੇ ਦਾ, ਐਗਜੀਬਿਸ਼ਨ ਦਾ, ਉੱਥੇ ਆਪਾਂ ਇਹ rotavator ਕੱਢਣਾ। ਸੋ ਜਿਹੜੇ ਵੀ ਵੀਰਾਂ ਨੇ ਉਸ ਦਿਨ ਤੱਕ ਬੁਕਿੰਗ ਕਰਵਾਉਣੀ ਆ ਤਾਂ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।